ਰੀਲਾਂ ਬਣਾਉਣ ਵਾਲੀਆਂ ਕੁੜੀਆਂ ਲਈ ਮਿਸਾਲ ਬਣੀ ਇਹ ਗੁਰਸਿੱਖ ਧੀ। ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ।
ਇਸ ਕੁੜੀ ਦੀ ਕਾਮਯਾਬੀ ਦੇ ਉੱਤੇ ਮੈਨੂੰ ਬਹੁਤ ਖੁਸ਼ੀ ਹੈ। ਇਹਦੇ ਕੋਲੇ ਬਹੁਤ ਭੀੜ ਰਹਿੰਦੀ ਹੈ ਰੋਟੀ ਖਾਣ ਵਾਲਿਆਂ ਦੀ। ਇਹਦੀ ਰੋਟੀ ਸਵਾਦ ਵੀ ਹੈ, ਇਸ ਕਰਕੇ ਆ। ਵੈਸੇ ਰੋਟੀ ਸਵਾਦ ਹੀ ਹੁੰਦੀ ਆ, ਮਨੁੱਖ ਦੀ ਜੀਭ ਦੇ ਵਿੱਚ ਕਈ ਵਾਰੀ ਕਸੂਰ ਹੁੰਦੇ ਆ, ਪਰ ਰੋਟੀ ਅੰਨ ਕਦੇ ਮਾੜਾ ਨਹੀਂ ਹੁੰਦਾ। ਖੁਸ਼ੀ ਮੈਨੂੰ ਇਸ ਕਰਕੇ ਹੁੰਦੀ ਆ ਵੀ ਪਹਿਲੀ ਵੀਡੀਓ ਕੁਝ ਕੁ ਮਹੀਨੇ ਪਹਿਲਾਂ, ਮੇਰੇ ਖਿਆਲ ਵੀ 3 ਕੁ ਮਹੀਨੇ ਹੀ ਹੋਏ ਹੋਣੇ ਆ, ਜਦੋਂ ਅਸੀਂ ਇੱਥੇ ਬਣਾਈ ਸੀ। ਉਸ ਵੀਡੀਓ ਨੂੰ ਬਹੁਤ ਸਾਰੇ ਭੈਣਾਂ ਵੀਰਾਂ ਨੇ ਵੇਖਿਆ ਤੇ ਮੈਂ ਜਦੋਂ ਦਫ਼ਤਰ ਦੇ ਵਿੱਚ ਬੈਠਾ ਵੇਖਦਾ ਹੁੰਨਾ, ਇੱਥੇ ਹੁਣ ਭੀੜ ਲੱਗੀ ਹੁੰਦੀ ਆ ਗਾਹਕਾਂ ਦੀ, ਰੋਟੀ ਪਾਣੀ ਖਾਣ ਵਾਲਿਆਂ ਦੀ, ਰੋਟੀ ਪੈਕ ਕਰਵਾ ਕੇ ਲਿਜਾਣ ਵਾਲਿਆਂ ਦੀ। ਮੈਨੂੰ ਖੁਸ਼ੀ ਹੁੰਦੀ ਆ ਵੀ ਸਾਡੇ ਪੰਜਾਬ ਦੀਆਂ ਕੁੜੀਆਂ, ਸਾਡੇ ਪੰਜਾਬ ਦੇ ਮੁੰਡੇ, ਉਹ ਇਕੱਲਾ ਇਹ ਨਹੀਂ ਗੱਲ ਕਰੇ ਮੈਨੂੰ ਛੋਟਾ ਕੰਮ ਲੱਗਦਾ, ਮੈਨੂੰ ਇਉਂ ਲੱਗਦਾ, ਉਹ ਮਿਹਨਤ ਕਰਦੇ ਆ ਤੇ ਮਿਹਨਤ ਨੂੰ ਭਾਗ ਲੱਗਦੇ ਆ। ਇਹ ਗਗਨਦੀਪ ਕੌਰ ਆ, ਇਹ ਇਹਨਾਂ ਦੇ ਪਤੀ ਦੇਵ ਨੇ ਰਵਿੰਦਰ ਸਿੰਘ, ਤੇ ਇਹ ਥੋੜ੍ਹਾ ਜਿਹਾ ਛੁੱਟੀਆਂ ਵੱਧ ਕਰਦੇ ਆ। ਅੱਜ ਇਹਨਾਂ ਨੂੰ ਲਾਂਭਾ ਵੀ ਦੇਣਾ ਆਪਾਂ, ਪਰ ਇਹ ਬਹੁਤ ਮਿਹਨਤ ਕਰਦੇ ਆ। ਇਧਰਲੇ ਪਾਸੇ ਕੈਮਰਾ ਘੁਮਾ ਦਿਓ, ਉਧਰਲੇ ਪਾਸੇ ਵੀਰ ਜੀ ਦੇਖੋ, ਇਹ ਇਹਨਾਂ ਦੇ ਭੋਜਨ ਦੀ ਸਵਾਦ ਦਿਸ਼ਟ ਦੀ ਗੱਲ ਆ, ਉਹਦੇ ਕਰਕੇ ਕਾਮਯਾਬ ਆ। ਥੋੜ੍ਹੀਆਂ ਜਿਹੀਆਂ ਗੱਲਾਂ ਕਰਨੀਆਂ ਵੀ ਜਦੋਂ ਪਹਿਲੇ ਦਿਨ ਮੇਰਾ ਚਿੱਤ ਕੀਤਾ, ਵੈਸੇ ਹੀ ਜਲੰਧਰ ਦੇ ਵਿੱਚ ਜੀ ਅਸੀਂ ਇਸ ਵੇਲੇ ਪ੍ਰਾਈਮ ਏਸ਼ੀਆ ਟੀਵੀ ਦੇ ਦਫ਼ਤਰ ਦੇ ਬਿਲਕੁਲ ਸਾਹਮਣੇ ਚੁਨਮੁਨ ਮਾਲ ਦੇ ਲਾਗੇ ਇਹਨਾਂ ਦੇ ਵੱਲੋਂ ਇਹ ਲਾਇਆ ਜਾਂਦਾ। ਹਰ ਰੋਜ਼ ਇੱਥੇ ਸਟਾਲ ਕਹਿ ਦਈਏ, ਰੇਹੜੀ ਕਹਿ ਦਈਏ, ਛਤਰੀ ਲਾ ਕੇ ਖਾਂਦੇ ਖਵਾਉਂਦੇ ਪਿਆਉਂਦੇ ਆ। ਕੀ ਹਾਲ ਹੈ ਜੀ? ਠੀਕ ਠਾਕ ਹੋ?
ਵਧੀਆ ਵਧੀਆ, ਹਾਂਜੀ ਸਰ, ਚੜ੍ਹਦੀ ਕਲਾ ਸਰ।
ਚੜ੍ਹਦੀ ਕਲਾ ਚੋਂ? ਜਦੋਂ ਆਪਾਂ ਪਹਿਲੇ ਦਿਨ ਇੰਟਰਵਿਊ ਕੀਤੀ ਸੀ, ਉਦੋਂ ਵੀ ਤੁਸੀਂ ਨੇ ਮੈਨੂੰ ਕਿਹਾ ਸੀ, ਮੇਰੇ ਮਨ ਦੇ ਵਿੱਚ ਆਇਆ ਵੀ ਯਾਰ ਇਸ ਬੀਬੀ, ਇਸ ਭੈਣ ਦੇ ਨਾਲ ਗੱਲਬਾਤ ਕਰੀਏ।
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ ਸਰ।
ਔਰ ਤੁਸੀਂ ਕਿਹਾ ਸੀ ਵੀ ਅਸੀਂ ਖੁਣੀ 30 35 ਫੁਲਕੇ ਲੈ ਕੇ ਆਉਣੇ ਆ।
ਹਾਂਜੀ ਹਾਂਜੀ ਸਰ, ਬਿਲਕੁਲ ਸਰ।
ਹੁਣ ਕਿੰਨੇ ਲੈ ਕੇ ਆਉਣੇ ਆ?
ਹੁਣ ਤਾਂ ਸਾਡੇ ਮਤਲਬ 150 ਤੋਂ ਉੱਪਰ ਰੋਟੀ ਹੁੰਦੀ ਹੈ ਸਰ।
ਤੁਹਾਡੀ ਕਿਰਪਾ ਦੇ ਨਾਲ 30 35 ਫੁਲਕਿਆਂ ਤੋਂ ਇਹ ਹੁਣ ਬਣਾ ਕੇ 150 ਦੇ ਕਰੀਬ ਫੁਲਕਾ ਲੈ ਕੇ ਆਉਂਦੇ ਆ। ਉਦੋਂ ਪਲੇਟਾਂ ਕਿੰਨੀਆਂ ਲੱਗਦੀਆਂ ਸੀ? ਮੇਰੇ ਖਿਆਲ ਤੁਸੀਂ 20 25 ਕਿਹਾ ਸੀ।
20-25, ਹਾਂਜੀ ਸਰ।
ਹੁਣ ਕਿੰਨੀਆਂ ਲੱਗਦੀਆਂ?
ਸਰ ਹੁਣ ਤਾਂ ਮਤਲਬ ਲੱਗ ਜਾਂਦੀ ਹੈ 60 ਤੋਂ 65 ਲੱਗ ਜਾਂਦੀ ਹੈ ਸਰ।
60 ਤੋਂ 65।
ਹਾਂਜੀ ਹਾਂਜੀ ਸਰ।
ਦਿਹਾੜੀ ਸੋਹਣੀ ਬਣ ਜਾਂਦੀ ਹੈ।
ਵਧੀਆ ਵਧੀਆ, ਹਾਂਜੀ ਸਰ, ਪਰਮਾਤਮਾ ਦੀ ਕਿਰਪਾ ਦੇ ਨਾਲ ਖੁਸ਼ ਹਾਂ ਸਰ।
ਖੁਸ਼ ਹੋ? ਸੋਚਿਆ ਸੀ ਵੀ ਭਾਈ ਤੁਸੀਂ 3 ਕੁ 4 ਮਹੀਨਿਆਂ ਦੇ ਵਿੱਚ ਇਦਾਂ ਕਾਮਯਾਬੀ ਮਿਲ ਜੂਗੀ?
ਨਹੀਂ ਸਰ, ਬਿਲਕੁਲ ਵੀ ਨਹੀਂ ਸਰ। ਉਹ ਤਾਂ ਕਰਨ ਕਰਨ ਕਹਿੰਦੇ ਸਰ ਪਰਮਾਤਮਾ ਹੀ ਆ। ਸਾਨੂੰ ਉਹਨਾਂ ਨੇ ਵੀ ਪਤਾ ਹੀ ਨਹੀਂ ਲੱਗਣ ਦਿੱਤਾ ਕਿ ਕਦੋਂ ਇੱਥੇ ਤੱਕ ਪਹੁੰਚਾਤਾ ਸਰ। ਸਾਡੇ ਕੋਲ ਤਾਂ ਇੱਕ ਟੇਬਲ ਹੁੰਦਾ ਸੀਗਾ ਸਰ, ਅੱਜ ਦੇਖ ਲਓ ਪਰਮਾਤਮਾ ਦੀ ਦਇਆ ਦੇ ਨਾਲ ਕਿੰਨੇ ਟੇਬਲ।
ਹਾਂ ਸੱਚ, ਮੇਰੇ ਚੇਤੇ ਦੇ ਵਿੱਚੋਂ ਨਿਕਲ ਨਾ ਜਾਵੇ, ਜਦੋਂ ਅਸੀਂ ਪਿਛਲੀ ਵਾਰ ਵੀਡੀਓ ਬਣਾਈ ਤਾਂ ਬਹੁਤ ਸਾਰੇ ਭੈਣਾਂ ਵੀਰਾਂ ਨੇ ਮੈਨੂੰ ਵੀ ਫੋਨ ਕੀਤੇ, ਇਹਨਾਂ ਨੂੰ ਸਿੱਧੇ ਵੀ ਕੀਤੇ। ਉਹਨਾਂ ਨੇ ਇਹ ਗੱਲ ਕਹੀ ਵੀ ਤੁਸੀਂ ਦੱਸੋ ਵੀ ਤੁਹਾਨੂੰ ਚਾਹੀਦਾ ਕੀ ਆ। ਇਹਨਾਂ ਦੀ ਇਮਾਨਦਾਰੀ, ਇਹਨਾਂ ਨੇ ਪੈਸੇ ਨਹੀਂ ਲਏ ਕਿਸੇ ਤੋਂ। ਪੈਸੇ ਤਾਂ ਨਹੀਂ ਲਏ ਸੀ ਜੀ?
ਨਹੀਂ ਨਹੀਂ ਸਰ।
ਇਹਨਾਂ ਨੇ ਇਹ ਗੱਲ ਕਹੀ ਵੀ ਸਾਡੇ ਭਾਂਡੇ ਛੋਟੇ ਆ, ਸਾਨੂੰ ਭਾਂਡੇ ਵੱਡੇ ਕਰ ਦਿਓ। ਇਹ ਵੱਡੇ ਵੱਡੇ ਉਹ ਡੂਨੇ ਕਹਿੰਦੇ ਤੁਸੀਂ ਉਹਨੂੰ, ਇਹ ਵੱਡੇ ਵੱਡੇ ਪਤੀਲੇ ਕਿਸੇ ਨੇ ਗਿਫਟ ਕਰਤੇ, ਕਿਸੇ ਨੇ ਦਾਨ ਕਰਤੇ, ਕਿਸੇ ਨੇ ਰਾਸ਼ਨ ਲੈਤਾ, ਕਿਸੇ ਨੇ ਸਿਲੰਡਰ ਲੈਤਾ।
ਹਾਂਜੀ ਹਾਂਜੀ ਸਰ, ਇਹ ਵੱਡੇ ਵੱਡੇ ਬਾਉਲ। ਹਾਂਜੀ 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 ਸਰ, ਕਿਸੇ ਨੇ ਸਿਲੰਡਰ ਲੈਤਾ ਸਰ।
ਮਤਲਬ ਇਹ ਜੇ ਕਿ ਇਸ ਕੁੜੀ ਦਾ, ਇਸ ਵੀਰ ਦਾ ਕੰਮਕਾਜ ਪੰਜਾਬੀਆਂ ਨੇ ਚਲਾਉਣ ਦੇ ਵਿੱਚ ਇਵੇਂ ਯੋਗਦਾਨ ਪਾਇਆ।
ਹਾਂਜੀ ਸਰ।
ਤੁਸੀਂ ਸਾਰੇ ਹੀ ਇਵੇਂ ਆਪਣੇ ਮਿਹਨਤਕਸ਼ ਭੈਣਾਂ ਵੀਰਾਂ ਦਾ ਇਵੇਂ ਕੰਮ ਚਲਾਇਆ ਕਰੋ। ਹੋਰ ਫਿਰ ਤੁਹਾਡੇ ਮਨ ਦੇ ਵਿੱਚ ਕੀ ਖਿਆਲ ਆਉਂਦਾ ਹੁਣ?
ਬਸ ਸਰ, ਇਹੀ ਖਿਆਲ ਆਉਂਦਾ ਹੈ ਕਿ ਅਸੀਂ ਇਸ ਚੀਜ਼ ਨੂੰ ਹੋਰ ਵਧਾਈਏ ਸਰ, ਤੇ ਹੋਰ ਮਤਲਬ ਸੇਵਾ ਕਰੀਏ ਤੇ ਹੋਰ ਕਿਰਤ ਦੀ ਕਮਾਈ ਕਰੀਏ ਸਰ।
ਅੱਛਾ।
ਜਿੰਨੀ ਮਿਹਨਤ ਕਰੋਗੇ, ਓਨਾ ਤਾਂ ਫਲ ਪੈਂਦਾ।
ਹੁਣ ਤੁਸੀਂ ਇੱਥੇ ਚਾਹ ਵਾਲਾ ਸਮਾਨ ਵੀ ਰੱਖ ਲਿਆ ਇੱਥੇ।
ਹਾਂਜੀ, ਹਾਂਜੀ ਸਰ।
ਹੁਣ ਤੁਸੀਂ ਆਹ ਸਬਜ਼ੀ ਵੀ ਲੈ ਕੇ ਆਉਣ ਲੱਗ ਪਏ ਆ।
ਹਾਂਜੀ, ਹਾਂਜੀ।
ਤੁਸੀਂ ਹਰ ਰੋਜ਼ ਬਦਲਵੀਂ ਸਬਜ਼ੀ ਲੈ ਕੇ ਆਉਂਦੇ ਹੁਣ?
ਡੇਲੀ, ਹਾਂਜੀ ਸਰ।
ਅੱਗੇ ਤੁਹਾਡੇ ਕੋਲੇ ਕੜ੍ਹੀ, ਚੌਲ ਤੇ ਰਾਜਮਾ ਤੇ ਰੋਟੀ, ਚਾਰ ਚੀਜ਼ਾਂ ਸੀ। ਹੁਣ ਕਿੰਨੀਆਂ ਹੋ ਗਈਆਂ?
ਸਰ, ਹੁਣ ਤਾਂ ਕੜ੍ਹੀ ਚਾਵਲ, ਰਾਜਮਾ ਚਾਵਲ, ਸਬਜ਼ੀ ਹੋ ਗਈ ਆ ਤੇ ਹੁਣ ਚਾਹ, ਕੌਫੀ ਸਭ ਕੁਝ ਹੁੰਦੀ ਹੈ ਸਰ। ਹੁਣ ਤਾਂ ਸਰ ਵਾਧਾ ਹੀ ਹੋ ਰਿਹਾ ਪਰਮਾਤਮਾ ਦੀ ਦਇਆ ਦੇ ਨਾਲ।
ਚਲੋ ਵਧੀਆ ਗੱਲ ਆ। ਇਹ ਵਾਧਾ ਹੋਰ ਹੋ ਜਾਣਾ, ਤੁਸੀਂ ਛੁੱਟੀਆਂ ਘੱਟ ਕਰੋ।
ਬਿਲਕੁਲ, ਬਿਲਕੁਲ ਸਰ, ਹਾਂਜੀ।
ਇਹ ਛੁੱਟੀਆਂ ਬਹੁਤ ਕਰਦੇ ਜੀ, ਛੁੱਟੀਆਂ ਕਦੋਂ ਕਰਦੇ ਹੁੰਦੇ ਹੋ?
ਸਰ, ਉਹ ਤਾਂ ਜਦੋਂ ਬਿਮਾਰ ਹੋ ਜਾਏ ਤਾਂ ਕਰਕੇ, ਜਾਂ ਫਿਰ ਘਰ 'ਚ ਹੁਣ ਆਏਗੇ ਵੀ ਅਸੀਂ ਆ ਨਾ ਸਰ ਕਰਨ ਵਾਲੇ, ਕੋਈ ਹੈ ਨਹੀਂ ਗਾ, ਜਿੱਦਾਂ ਹੁਣ ਘਰ 'ਚ ਫੈਮਿਲੀ ਮੈਂਬਰ ਜਾਣਾ ਵੀ ਪੈਂਦਾ ਆ, ਫਿਰ ਹੁਣ ਸਾਨੂੰ ਤਾਂ ਜਾਣਾ ਹੀ ਪੈਂਦਾ ਹੈ ਸਰ, ਕੀ ਕਰੀਏ। ਪਹਿਲਾਂ ਮੌਲਾਂ 'ਚ ਹੁੰਦੇ ਸੀਗੇ ਤੇ ਉਦੋਂ ਟਾਈਮ ਹੀ ਨਹੀਂ ਮਿਲਦਾ ਸੀਗਾ। ਉਦੋਂ ਇਹ ਸੀਗਾ ਕਿ ਯਾਰ ਮੌਲਾਂ ਤੋਂ ਛੁੱਟੀਆਂ ਨਹੀਂ ਮਿਲਦੀਆਂ। ਹੁਣ ਪਰਿਵਾਰ ਫਿਰ ਉਲਾਂਭੇ ਲਾਉਂਦੇ ਆ, ਕਹਿੰਦੇ ਤੁਸੀਂ ਹੁਣ ਆਪਣਾ ਖੋਲ੍ਹ ਤਾਂ ਹੁਣ ਵੀ ਨਹੀਂ ਤੁਸੀਂ ਆਓਗੇ। ਕਹਿੰਦੇ ਜੇ ਤੁਸੀਂ ਸਾਡੇ ਨਹੀਂ ਆਉਣਾ, ਫਿਰ ਅਸੀਂ ਤੁਹਾਡੇ ਨਹੀਂ ਜਾਣਾ ਫੰਕਸ਼ਨ ਤੇ। ਹੁਣ ਕੀ ਕਰੀਏ ਸਰ, ਹੁਣ ਆਪਾਂ ਤਿੰਨ ਜਾਣੇ ਹੀ ਆ ਘਰ ਦੇ ਵਿੱਚ।
ਇਹ ਤੁਹਾਡੇ ਕੌਣ ਨੇ?
ਇਹ ਮੇਰੇ ਫਾਦਰ ਇਨ ਲਾਅ।
ਇਹ ਇਹਨਾਂ ਦੇ ਗਗਨਦੀਪ ਕੌਰ ਜੀ ਦੇ ਇਹ ਪਿਤਾ ਜੀ ਨੇ। ਬਾਪੂ ਜੀ, ਕੀ ਹਾਲ ਨੇ?
ਠੀਕ ਹੈ ਜੀ।
ਤੁਹਾਡੀ ਧੀ ਬਹੁਤ ਮਿਹਨਤੀ ਆ।
ਹਾਂਜੀ।
ਸੱਚੀ ਮੁੱਚੀ ਬੜੀ ਮਿਹਨਤੀ ਆ।
ਹਾਂਜੀ।
ਤੁਹਾਡਾ ਜਵਾਈ ਵੀ ਚੰਗਾ।
ਹਾਂਜੀ।
ਮਿਹਨਤ ਰਲ ਕੇ ਕਰਦੇ ਆ।
ਹਾਂਜੀ।
ਨਹੀਂ ਤਾਂ ਇੱਥੇ ਡੂੰਘੇ ਖੜਕੇ ਹੀ ਰਹਿਣ।
ਹਾਂਜੀ, ਹਾਂਜੀ।
ਪਤੀਲੇ ਇੱਕ ਦੂਜੇ ਨਾਲ ਵੱਜਦੇ ਹੀ ਰਹਿਣ, ਜੇਕਰ ਬੰਦੇ ਦੀ ਬਣਦੀ ਨਾ ਹੋਵੇ ਤਾਂ।
ਹਾਂਜੀ, ਹਾਂਜੀ।
ਮੇਰੇ ਸਹੁਰਾ ਸਾਹਿਬ ਨੇ
ਇਹਨਾਂ ਦੇ ਸਹੁਰਾ ਸਾਹਿਬ ਆ, ਤੁਹਾਡੇ ਸਹੁਰਾ ਸਾਹਿਬ ਨੇ, ਇਹਨਾਂ ਦੇ ਪਿਤਾ ਜੀ ਆ।
ਹਾਂਜੀ।
ਤੇ ਕੀ, ਜਦੋਂ ਤੁਸੀਂ ਆਪਦੇ ਪੁੱਤ ਨੂੰ, ਆਪਦੀ ਨੂੰਹ ਨੂੰ ਐਵੇਂ ਕੰਮ ਕਰਦੇ ਵੇਹਨੇ ਆ, ਫਿਰ ਤੁਹਾਡੇ ਮਨ 'ਚ ਕੀ ਆਉਂਦਾ?
ਹਾਂਜੀ। ਬਹੁਤ ਯਾਨੀ ਕਿ ਚਾਅ ਜਿਹਾ ਆਉਂਦਾ ਜੀ ਵੀ ਚਲੋ ਮਿਹਨਤ ਕਰਦੇ ਹੈਗੇ ਆ ਬਹੁਤ ਦਿਨ ਰਾਤ। ਮੁੰਡਾ ਬਾਹਰ ਗਿਆ ਹੈਗਾ, ਪਿੱਛੋਂ ਮੰਮੀ ਦੀ ਡੈਥ ਹੋ ਗਈ ਇਹਦੀ। ਫਿਰ ਮੈਂ ਕਿਹਾ ਵੀ ਪੁੱਤ ਇੱਥੇ ਆ ਜਾ, ਫਿਰ ਵਿੱਚੇ ਹੀ ਛੱਡ ਕੇ ਆ ਗਿਆ ਕੰਮ।
ਅੱਛਾ।
ਇੱਥੇ ਆਣ ਕੇ ਕਹਿੰਦਾ, "ਪਾਪਾ, ਮੈਂ ਮਿਹਨਤ ਕਰੂੰਗਾ ਜਿੰਨੀ ਵੀ ਹੁੰਦੀ ਹੈ।" ਮੌਲ ਦੇ ਵਿੱਚ ਲੱਗਿਆ ਸੀ, 11-11 ਵਜੇ ਆਉਂਦਾ ਹੈਗਾ। ਇਹ ਫਿਰ ਕਹਿਣ ਲੱਗਾ, ਕਹਿੰਦਾ, "ਪਾਪਾ, ਆਪਣਾ ਕੰਮ ਹੀ ਕਰਦੇ ਹਾਂ, ਆਪਣੀ ਮਿਹਨਤ।" ਫਿਰ ਇਹਨੇ ਮਿਹਨਤ ਸ਼ੁਰੂ ਕੀਤੀ ਜੀ ਆਪਣੀ। ਇੱਥੇ ਹੁਣ ਇਸ ਟਾਈਮ ਠੀਕ ਹੈ ਜੀ।
ਤੇ ਠੈਂਗ ਮਠੈਂਗੀ ਤਾਂ ਨਹੀਂ ਹੁੰਦੇ ਇਹ?
ਨਾ ਜੀ ਨਾ।
ਕੋਈ ਲੜਦੇ ਝਗੜਦੇ ਤਾਂ ਨਹੀਂ ਗੇ?
ਨਾ ਜੀ ਨਾ, ਕਦੀ ਲੜਦੇ।
ਮੁੰਡਾ ਸਾਊ ਹੈ ਨਾ?
ਬਹੁਤ ਵਧੀਆ ਜੀ। ਹਾਂਜੀ, ਕੋਈ ਵੈਰ ਨਹੀਂ, ਕੋਈ ਵੱਟਾ ਨਹੀਂ ਜੀ। ਹਾਂਜੀ।
ਮੈਂ ਇੱਥੇ ਨਿੱਤ ਵੇਖ ਕੇ ਜਾਣਾ ਜੀ ਇਹਨਾਂ ਨੂੰ।
ਹਾਂਜੀ।
ਜਦੋਂ ਇਹਨਾਂ ਦੇ ਕੋਲੇ ਭੀੜ ਹੁੰਦੀ, ਮੇਰੇ ਨੂੰ ਚਾਅ ਚੜ੍ਹਦਾ।
ਹਾਂਜੀ, ਹਾਂਜੀ।
ਬਹੁਤ ਸੋਹਣੀ ਗੱਲ ਆ।
ਹਾਂਜੀ।
ਚਲੋ ਆਪਾਂ ਨਾ, ਹਾਂ, ਰਵਿੰਦਰ ਸਿੰਘ ਨੂੰ ਵੀ ਪੁੱਛਦੇ ਆਂ। ਰਵਿੰਦਰ ਬਾਈ, ਕੀ ਹਾਲ ਨੇ? ਠੀਕ ਠਾਕ ਹੋ?
ਹਾਂਜੀ ਸਰ।
ਚੜ੍ਹਦੀ ਕਲਾ ਚੋਂ?
ਹਾਂਜੀ, ਹਾਂਜੀ ਸਰ।
ਕਿਵੇਂ ਫਿਰ ਪਹਿਲੇ ਦਿਨ ਤੇ ਅੱਜ ਦੇ ਦਿਨ ਦੇ ਵਿੱਚ ਕੀ ਕੀ ਤੁਸੀਂ ਅੰਤਰ ਵੇਹਨੇ ਆ? ਥੋੜ੍ਹਾ ਜਿਹਾ ਮੋਟੀਵੇਸ਼ਨਲ ਗੱਲਾਂ ਹੋ ਜਾਣ, ਜਿਹੜੇ ਸਾਡੇ ਪੰਜਾਬੀ ਆ ਰੀਲ ਸੱਭਿਆਚਾਰ ਵਾਲੇ ਭੈਣਾਂ ਵੀਰਾਂ ਨੂੰ ਥੋੜ੍ਹੀ ਜਿਹੀ ਗੱਲ ਸਮਝ ਆਵੇ ਵੀ ਭਾਈ ਜੇ ਕਿਰਤ ਕਰੀਏ ਤਾਂ ਫਿਰ ਇਉਂ ਫਲ ਵੀ ਮਿਲਦਾ।
ਹਾਂਜੀ ਸਰ। ਸਰ, ਜਿੱਦਾਂ ਪਹਿਲੇ ਦਿਨ ਅਸੀਂ ਸ਼ੁਰੂ ਕੀਤਾ ਸੀ, ਉਦੋਂ ਤਾਂ ਬਹੁਤ ਛੋਟੇ ਭਾਂਡੇ ਸੀ।
ਸਰ, ਜਿੱਦਾਂ ਪਰਮਾਤਮਾ ਦੀ ਦਇਆ ਦੇ ਨਾਲ, ਜਿੱਦਾਂ ਵੀਡੀਓ ਤੋਂ ਬਾਅਦ ਵੀ ਜਾਂ ਕਹਿ ਲਓ ਜਾਂ ਪਰਮਾਤਮਾ ਦੀ ਦਇਆ ਕਹਿ ਲਓ, ਬਹੁਤ ਫਰਕ ਪਿਆ ਸਰ। ਹੁਣ ਤਾਂ ਜਿੱਦਾਂ ਟੇਬਲ ਵੀ ਸਾਡੇ ਕੋਲ ਤਿੰਨ ਹੋ ਗਏ ਆ ਸਰ। ਤੁਸੀਂ ਵੀ ਕਿਹਾ ਸੀ ਕਿ ਇੱਕ ਟੇਬਲ ਤੋਂ ਤੁਹਾਡੇ ਦੋ ਟੇਬਲ ਹੋ ਜਾਣ, ਤਿੰਨ ਹੋ ਜਾਣ ਸਰ। ਉਹੀ ਜੋ ਮਤਲਬ ਜਿੱਦਾਂ ਸੀਗਾ, ਪਰਮਾਤਮਾ ਨੇ ਮਤਲਬ ਵੱਧ ਹੀ ਕੀਤਾ ਸਰ। ਮਤਲਬ ਬਹੁਤ ਵਧੀਆ ਸਰ ਲੱਗਾ ਸਾਨੂੰ, ਬਹੁਤ ਚੰਗਾ ਲੱਗਦਾ ਸਰ। ਜਿੱਦਾਂ ਅਸੀਂ ਮਤਲਬ ਆਪਣਾ ਕੰਮ ਵੀ ਕਰਦੇ ਹਾਂ ਤੇ ਬਹੁਤ ਖੁਸ਼ੀ ਹੁੰਦੀ ਸਰ। ਇੱਕ ਤਰ੍ਹਾਂ ਇੱਕ ਸੇਵਾ ਹੋ ਜਾਂਦੀ ਹੈ ਸਰ ਤੇ ਇੱਕ ਤਰ੍ਹਾਂ ਮਤਲਬ ਆਪਣੇ ਕਿਰਤ ਵੀ ਹੋ ਜਾਂਦੀ ਹੈ ਸਰ।
ਤੇ ਪਲੇਟ ਦਾ ਭਾਅ ਵਧਾਇਆ ਕਿ ਓਨਾ ਹੀ ਹੈ?
ਪਲੇਟ ਦਾ ਭਾਅ ਸਰ, ਆਪਾਂ ਜਿਹੜੀ ਥਾਲੀ ਹੈ ਸਰ, ਉਹ ਨਵੀਂ ਸ਼ੁਰੂ ਕਰ ਦਿੱਤੀ ਹੈ, ਜਿਹਦਾ 90 ਰੁਪਏ ਆਪਾਂ ਪ੍ਰਾਈਸ ਰੱਖਿਆ, ਉਹ ਅਨਲਿਮਟਿਡ ਥਾਲੀ ਹੈ ਸਰ ਸਾਡੀ।
ਅਨਲਿਮਟਿਡ ਤੋਂ ਭਾਵ ਕਿ ਵੀ ਜੋ ਮਰਜ਼ੀ ਪਵਾਈ ਜਾਓ ਤੇ ਖਾਈ ਜਾਓ।
ਹਾਂਜੀ, ਬਿਲਕੁਲ ਸਰ। ਉਹਦੇ ਵਿੱਚ ਸਰ ਤਿੰਨ ਜੋ ਮਰਜ਼ੀ, ਹਾਂਜੀ।
ਇੱਕ ਬੰਦਾ ਇੱਕ ਥਾਲੀ, ਜੋ ਮਰਜ਼ੀ।
ਉਹ ਜਦੋਂ ਤੱਕ ਉਹਦਾ ਢਿੱਡ ਨਹੀਂ ਭਰਦਾ ਸਰ, ਉਦੋਂ ਤੱਕ ਉਹ ਖਾ ਸਕਦੇ ਆ। ਹਾਂਜੀ।
ਬਹੁਤ ਵਧੀਆ ਗੱਲ ਆ।
ਹਾਂਜੀ।
ਪਰ ਹੋਰ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜਾ ਪੰਜਾਬ ਦੀ ਜਵਾਨੀ ਆ, ਜਿਹੜੇ ਮੇਰੇ ਵਰਗੇ ਆ, ਉਹ ਕੰਮ ਕੁੰਮ ਘੱਟ ਕਰਦੇ ਆ, ਰਾਇਆਂ ਵੱਧ ਦਿੰਦੇ ਆ, ਜਿਨ੍ਹਾਂ ਨੂੰ ਇੰਨੀ ਕਹਿ ਦਿੰਦੇ ਵੀ ਭਾਈ ਰੀਲਾਂ ਦੇ ਵਿੱਚ ਹੀ ਬਹੁਤ ਵਧੀਆ ਮਸਤ ਰਹਿਣਾ ਚਾਹੀਦਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਵੀ ਤੁਸੀਂ 3-4 ਮਹੀਨੇ ਹੋਏ ਮੇਰੇ ਖਿਆਲ ਤੁਹਾਨੂੰ?
4 ਮਹੀਨੇ ਹੋਏ।
ਹਾਂ, ਤੇ ਕੀ ਉਹਨਾਂ ਦੇ ਲਈ ਕੀ ਸੁਨੇਹਾ ਤੁਹਾਡਾ?
ਸਰ, ਸੁਨੇਹਾ ਇਹੀ ਹੈ ਕਿ ਆਪਣੇ ਕੰਮ 'ਚ ਕਦੇ ਵੀ ਸ਼ਰਮ ਨਾ ਕਰੋ ਤੇ ਪਰਮਾਤਮਾ ਦਾ ਨਾਮ ਲੈ ਕੇ ਸਰ ਆਪਣਾ ਜਿਹੜਾ ਇਮਾਨਦਾਰੀ ਦੇ ਨਾਲ ਕੰਮ ਜੋ ਵੀ ਆਪਣਾ ਸ਼ੁਰੂ ਕਰੋ ਸਰ। ਤੇ ਉਹਦੇ ਵਿੱਚ ਇਹ ਹੈ ਕਿ ਪਰਮਾਤਮਾ ਵਾਧਾ ਹੀ ਪਾਉਂਦੇ ਆ ਸਰ, ਮਤਲਬ ਘੱਟ ਨਹੀਂ ਪਾਉਂਦੇ। ਜਿੱਦਾਂ ਅੱਜ ਕੱਲ੍ਹ ਜ਼ਿਆਦਾਤਰ ਹੁੰਦਾ ਵੀ ਬਾਹਰ ਚੱਲ ਜਾਈਏ, ਉੱਥੇ ਚੱਲ ਜਾਈਏ, ਸ਼ਰਮ ਬਹੁਤ ਮਹਿਸੂਸ ਕਰਦੇ ਆ, ਜਿੱਦਾਂ ਵੀ ਕੰਮ ਯਾਰ ਖੋਲਾਂਗੇ, ਕੋਈ ਕੀ ਕਹੂਗਾ, ਕੀ ਸੋਚੂਗਾ। ਮੈਂ ਤਾਂ ਇਹ ਕਹਿੰਦਾ ਸਰ, ਕਿਸੇ ਬਾਰੇ ਨਾ ਸੋਚੋ ਕੌਣ ਕੀ ਸੋਚਦਾ, ਚੁੱਪ ਕਰਕੇ ਪਰਮਾਤਮਾ ਦੇ ਨਾਮ ਲੈ ਕੇ ਆਪਣਾ ਕੰਮ ਸ਼ੁਰੂ ਕਰ ਲਓ ਜੀ ਸਰ।
ਪਰ ਉਦਾਂ ਬਾਈ ਤੁਹਾਨੂੰ ਲੱਗਦਾ ਨਾ ਵੀ ਅੱਗੇ ਨਾਲੋਂ ਪੰਜਾਬ ਦੇ ਲੋਕ ਆ ਜਿਹੜੇ, ਉਹ ਪੰਜਾਬ ਦੀ ਜਵਾਨੀ ਹੈ ਜਿਹੜੀ, ਉਹ ਥੋੜੀ ਜਿਹੀ ਹੁਣ ਸੰਗ ਮੁਕਤ ਹੋ ਕੇ ਆਪਦੀ ਰੇਹੜੀ, ਆਪਦਾ ਠੇਲਾ, ਆਪਦੇ ਕੋਈ ਟਰੈਕਟਰ ਦੇ ਉੱਤੇ ਚੀਜ਼ ਵੇਚਣ ਆਉਣੀ, ਉਹ ਥੋੜਾ ਜਿਹਾ ਇਸ ਪਾਸੇ ਨੂੰ ਤੁਰੀ ਵੀ ਆ?
ਹਾਂਜੀ ਸਰ, ਥੋੜਾ ਜਿਹਾ ਹੈਗਾ ਵੀ ਹੈ ਜਿੱਦਾਂ, ਤੇ ਬਾਕੀ ਮਤਲਬ ਉਹਨਾਂ ਨੂੰ ਚਾਹੀਦਾ ਹੈ ਕਿ ਆਪਣਾ ਕੰਮ ਸ਼ੁਰੂ ਕਰ ਲੈਣ ਸਰ। ਹੁਣ ਕਾਫੀ ਜਿੱਦਾਂ ਵੀਡੀਓ ਦੇਖ ਕੇ ਮੋਟੀਵੇਟ ਹੁੰਦੇ ਆ ਬੰਦੇ, ਤਾਂ ਫਿਰ ਆਪਣਾ ਕੰਮ ਜਿੱਦਾਂ ਸ਼ੁਰੂ ਕਰਦੇ ਆ ਸਰ। ਉਹ ਸਾਨੂੰ ਵੀ, ਅਸੀਂ ਵੀ ਜਿੱਦਾਂ ਵੀਡੀਓ ਦੇਖਦੇ, ਸਾਨੂੰ ਵੀ ਬਹੁਤ ਵਧੀਆ ਚੀਜ਼ ਲੱਗਦੀ ਹੈ ਕਿ ਨਾ ਆਪਣਾ ਕੰਮ ਜਿਹੜਾ ਸਾਫ਼ ਸੁਥਰਾ ਕਰੋ, ਵਧੀਆ ਕਰੋ ਸਰ, ਤੇ ਫਿਰ ਆਪਣੇ ਆਪ ਹੀ ਸਭ ਕੁਝ ਮਤਲਬ ਹੁੰਦਾ ਹੈ ਸਾਰਾ ਕੁਝ।
ਹੁਣ ਚਾਹ ਦਾ ਕੰਮ ਵੀ ਸ਼ੁਰੂ ਕੀਤਾ?
ਚਾਹ ਦਾ ਕੰਮ ਵੀ ਸ਼ੁਰੂ ਕੀਤਾ।
ਪਰ ਤੁਸੀਂ ਪਿੱਛੇ ਜੇ ਕਿਹਾ ਸੀ ਮੈਨੂੰ ਸਿਲੰਡਰ ਮੁੱਕ ਗਿਆ, ਸਾਡੇ ਕੋਲ ਸਿਲੰਡਰ ਇੱਕ ਆ।
ਹਾਂਜੀ ਸਰ, ਉਹ ਵੀ ਪਰਮਾਤਮਾ ਨੇ ਦਇਆ ਕਰ ਦਿੱਤੀ ਸੀ, ਉਹ ਵੀ ਹੋ ਗਿਆ ਸੀ ਸਰ।
ਹੋ ਗਿਆ ਜੀ?
ਹਾਂਜੀ ਸਰ।
ਪਰ ਤੁਸੀਂ ਨਿੱਤ ਆਇਆ ਕਰੋ।
ਨਹੀਂ ਸਰ, ਆਪਾਂ ਨਿੱਤ ਹੀ ਆਉਂਦੇ।
ਹੁਣ ਤੁਸੀਂ ਵਿੱਚ ਦਾਗਾ ਨਹੀਂ ਪਾਉਣਾ।
ਨਹੀਂ ਨਹੀਂ ਸਰ, ਹੁਣ ਬਿਲਕੁਲ।
30 ਦਿਨਾਂ ਦੇ ਵਿੱਚ 28 ਦਿਨ ਤਾਂ ਆਉਣਾ ਹੀ ਆ। 2 ਦਿਨ ਛੁੱਟੀ ਕਰ ਲਓ।
ਜੀ ਜੀ।
ਨਹੀਂ ਤਾਂ ਇੱਥੇ ਬੰਦੇ ਬੜੇ ਮਿਲਦੇ ਆ, ਉਹ ਕਹਿੰਦੇ ਯਾਰ ਅੱਜ ਫੇਰ ਨਹੀਂ ਆਏ, ਹੁਣ ਸਾਨੂੰ ਫਲਾਣੀ ਥਾਂ ਜਾਣਾ ਪੈਣਾ। ਮੈਂ ਨਹੀਂ ਚਾਹੁੰਦਾ ਤੁਹਾਡਾ ਗਾਹਕ, ਤੁਹਾਡਾ ਕਸਟਮਰ, ਤੁਹਾਡਾ ਸਾਥੀ ਕੋਈ ਕਿਤੇ ਹੋਰ ਜਾਵੇ।
ਨਹੀਂ ਨਹੀਂ ਸਰ, ਹੁਣ ਤੇ ਆਪਾਂ
ਤੇ ਇੱਕ ਮੇਰੀ ਪੰਜਾਬੀਆਂ ਨੂੰ ਬੇਨਤੀ ਆ ਹੱਥ ਜੋੜ ਕੇ, ਗੁਜਰਾਤ ਦੇ ਵਿੱਚ ਜੇ ਕਿਸੇ ਦਾ ਕੰਮ ਡੁੱਬਦਾ ਹੋਵੇ ਨਾ ਜਾਂ ਘਾਟੇ 'ਚ ਹੋ ਜੇ, ਤਾਂ ਗੁਜਰਾਤੀ ਮਿਲ ਕੇ ਉਹਨੂੰ ਪੈਰਾਂ ਸਿਰ ਕਰਦੇ ਬਾਈ। ਉਹ ਜਿਵੇਂ ਮੰਨ ਲਓ ਮੇਰਾ ਕਾਰੋਬਾਰ ਡੁੱਬ ਗਿਆ ਉੱਥੇ, ਤੇ ਗੁਜਰਾਤੀ ਭੈਣਾਂ ਭਰਾ ਜਿਹੜੇ ਨਾ, ਉਹ ਜਿਹੜੇ ਕਾਰੋਬਾਰੀ ਸਾਥੀ ਆ, ਉਹ ਕੋਲੋਂ ਪੈਸੇ ਪਾ ਕੇ ਇਹਦੇ ਪੈਰ ਲਾਉਂਦੇ ਆ। ਬਾਅਦ ਚ ਕਹਿੰਦੇ ਵੀ ਭਾਈ ਤੁਸੀਂ ਸਾਡੇ ਪੈਸੇ ਹੌਲੀ ਹੌਲੀ ਮੋੜ ਦਿਓ।
ਸਾਡੇ ਪੰਜਾਬੀ ਜੜ੍ਹਾਂ ਵੱਢਦੇ ਆ ਬਹੁਤੀ ਵਾਰ। ਪੰਜਾਬੀ ਪੰਜਾਬੀ ਦੇ ਉੱਤੇ ਮਿਹਰ ਵੀ ਰੱਖੇ, ਪੰਜਾਬੀ ਪੰਜਾਬੀ ਦੇ ਵੱਧ ਤੋਂ ਵੱਧ ਕੰਮ ਆਵੇ, ਇਹ ਸਮੇਂ ਦੀ ਲੋੜ ਆ। ਸਾਰੇ ਹੀ ਸਾਡੇ ਆਪਣੇ ਆ, ਪ੍ਰਵਾਸੀ ਭੈਣਾਂ ਵੀਰ ਵੀ ਜਿਹੜੇ ਮਿਹਨਤ ਕਰਦੇ ਉਹਨਾਂ ਨੂੰ ਵੀ ਸਲਾਮ ਆ, ਪਰ ਪੰਜਾਬੀ ਪੰਜਾਬੀਆਂ ਦੇ ਵੱਧ ਤੋਂ ਵੱਧ ਕੰਮ ਆਵੇ। ਕੁਝ ਕਹਿਣਾ ਚਾਹੋਗੇ ਬਾਈ ਹੋਰ?
ਹਾਂਜੀ, ਬਿਲਕੁਲ ਸਰ, ਮੈਂ ਇਹੀ ਕਹਿਣਾ ਚਾਹੁੰਦਾ ਕਿ ਇੱਕ ਦੂਜੇ ਦੀ ਮਦਦ ਕਰੋ, ਨਾ ਕਿ ਇੱਕ ਦੂਜੇ ਨੂੰ ਜੈਲਸੀ ਕਰੋ। ਸਰ, ਇਹ ਕੰਮ ਬਹੁਤ ਚੱਲਦਾ ਵੀ ਜੇ ਕਿਸੇ ਨੇ ਕੰਮ ਖੋਲ੍ਹ ਹੀ ਲਿਆ ਆ ਤੇ ਉਹਨੂੰ ਐਵੇਂ ਕਹੀ ਜਾਣਾ ਕਿ ਇਹਨੇ ਕੰਮ ਕਿਉਂ ਖੋਲ੍ਹ ਲਿਆ, ਐਵੇਂ ਜੈਲਸੀ ਜਿਹੀ ਰੱਖਣੀ ਤੇ ਐਵੇਂ ਮਤਲਬ ਇੱਦਾਂ ਬੋਲੀ ਜਾਣਾ। ਮੈਂ ਤਾਂ ਸਰ ਇਹੀ ਕਹਿੰਦਾ ਕਿ ਜੈਲਸੀ ਦੇ ਲਈ, ਜੈਲਸੀ ਨਾ ਕਰੋ, ਸਗੋਂ ਮਦਦ ਕਰੋ ਇੱਕ ਦੂਜੇ ਦੀ, ਇੱਕ ਦੂਜੇ ਨੂੰ ਮਤਲਬ ਵੱਧਦਾ ਦੇਖੋ, ਕਿਉਂਕਿ ਸਰ ਜ਼ਿੰਦਗੀ ਦੇ ਚਾਰ ਦਿਨ ਆ, ਕਦੋਂ ਕੀ ਹੋ ਜਾਣਾ ਕੋਈ ਪਤਾ ਨਹੀਂ ਸਰ।